ਜਿਹੜੀ ਮੱਛੀ ਹੁੰਦੀ ਹੈ ਉਹ ਪਾਣੀ ਤੋਂ ਬਾਹਰ ਸੁੱਟ ਦਈਏ ਤੇ ਉਹ ਸਾਹ ਲੈਂਦੀ ਹੈ, ਅਖੀਰਲੇ ਸਾਹ ਲੈਂਦੀ ਹੈ, ਤੜਫਦੀ ਹੈ ਪਾਣੀ ਤੋਂ ਬਿਨਾਂ। ਇਸ ਤਰੀਕੇ ਨਾਲ ਨਜ਼ਰ ਆ ਰਿਹਾ ਕਿ ਅੱਜ ਬਾਦਲ ਪਰਿਵਾਰ ਦਾ ਉਹ ਜਿਹੜਾ ਨਿੱਜੀ ਅਕਾਲੀ ਦਲ ਹੈਗਾ, ਉਹ ਇਸ ਤਰੀਕੇ ਦੇ ਨਾਲ ਨਜ਼ਰ ਆਉਂਦਾ ਪਿਆ ਹੈ।
ਐਸਜੀਪੀਸੀ, ਅਕਾਲੀ ਦਲ, ਆਪਣੇ ਤਖਤ ਸਾਹਿਬ, ਇਹ ਤਕੜੇ ਹੋਣੇ ਚਾਹੀਦੇ ਆ, ਪਰ ਇਹ ਉਨੇ ਚਿਰ ਤਕੜੇ ਨਹੀਂ ਹੋਣੇ ਜਿੰਨੇ ਚਿਰ ਆ ਸੁਖਬੀਰ ਬਾਦਲ ਹੁਣੀ ਆ ਨਾ, ਜਿਹੜੇ ਇਹ ਗੱਦਾਰ ਆ, ਇਹ ਜਿੰਨੇ ਚਿਰ ਦੂਰ ਨਹੀਂ ਹੁੰਦੇ।
ਬਾਪੂ ਤਰਸੇਮ ਸਿੰਘ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੇ, ਉਹਨਾਂ ਨੇ ਵੀ ਕਿਹਾ ਕਿ 14 ਜਨਵਰੀ ਨੂੰ ਐਲਾਨ ਹੋਣ ਜਾ ਰਿਹਾ ਰਾਜਨੀਤਿਕ ਪਾਰਟੀ ਦਾ। ਇਹਦੇ ਉੱਤੇ ਵੀ ਬਹੁਤ ਐਲੀਗੇਸ਼ਨ ਇਹ ਆ ਜਾਂਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਤਾਂ ਖਾਲਸਾ ਰਾਜ ਦੀ ਗੱਲ ਕਰਦੇ ਆ ਤੇ ਫਿਰ ਹੁਣ ਰਾਜਨੀਤਿਕ ਪਾਰਟੀ ਵਾਲੇ ਪਾਸੇ ਕਿੱਥੋਂ ਤੁਰ ਪਏ?
ਆ ਜੇ ਭਾਈ ਅੰਮ੍ਰਿਤਪਾਲ ਸਿੰਘ ਹੁਣੀ, ਉਹਨਾਂ ਦਾ ਜਿਹੜੇ ਸਿੰਘ ਹਨ, ਜੇ ਉਹ ਹੋਰ ਪਾਰਟੀ ਵੀ ਬਣਾਉਂਦੇ, ਉਹਨਾਂ ਦਾ ਵੀ ਆਪਾਂ ਵਿਰੋਧ ਨਹੀਂ ਕਰਨਾ। ਜਿਹੜਾ ਵੀ ਕੰਮ ਵਧੀਆ ਕਰਦਾ ਉਹ ਵਧੀਆ ਚੀਜ਼ ਹੀ ਹੈ, ਕਿਉਂਕਿ ਜਿਹੜੀ ਐਸਜੀਪੀਸੀ ਦੀ ਜਾਂ ਅਕਾਲੀ ਦਲ ਦੀ ਗੱਲ ਹੈ, ਇਹ ਆਪਾਂ ਨੂੰ ਪਤਾ ਨਹੀਂ ਨਾ ਇਹ ਐਕਚੁਅਲੀ ਕਦੋਂ ਇਹਨਾਂ ਨੇ ਦੂਰ ਹੋਣਾ ਉਸ ਚੀਜ਼ ਤੋਂ। ਜਿੰਨੇ ਚਿਰ ਇਹ ਉੱਥੇ ਕਾਬਜ ਨੇ, ਉਨਾ ਚਿਰ ਤਾਂ ਇਹਨਾਂ ਨੇ ਆਪਦੀਆਂ ਹੀ ਮਨਮਾਨੀਆਂ ਚਲਾਈ ਜਾਣੀਆਂ। ਸੋ ਹੋ ਸਕਦਾ ਆਪਣੇ ਹੋਰ ਸਿੰਘ ਵੀ, ਜਿੱਦਾਂ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦਾ ਪਰਿਵਾਰ ਆ, ਉਹਨਾਂ ਦੇ ਨਾਲ ਦੇ ਸਿੰਘ ਆ, ਸ਼ਾਇਦ ਇਹ ਸੋਚਣ ਵੀ ਅਲੱਗ ਪਾਰਟੀ ਹੋਈ ਇਸ ਚੀਜ਼ ਦਾ ਹੱਲ ਹੋਵੇ। ਹਾਂਜੀ।
Punjab ਦੇ ਵਿੱਚ ਕਹਿੰਦੀ ਕਹਾਂਦੀ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹਨੂੰ ਬਾਅਦ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਹਾ ਜਾਣ ਲੱਗਾ, ਅੱਜ ਆਖਰੀ ਸਾਹਾਂ ਦੇ ਉੱਤੇ ਹੈ, ਸਹਿਕਦੀ ਹੋਈ ਨਜ਼ਰ ਆ ਰਹੀ ਹੈ। ਜਿਵੇਂ ਇੱਕ ਮੱਛਲੀ, ਜਿਹੜੀ ਮੱਛੀ ਹੁੰਦੀ ਹੈ ਉਹ ਪਾਣੀ ਤੋਂ ਬਾਹਰ ਸੁੱਟ ਦਈਏ ਤੇ ਉਹ ਸਾਹ ਲੈਂਦੀ ਹੈ, ਅਖੀਰਲੇ ਸਾਹ ਲੈਂਦੀ ਹੈ, ਤੜਫਦੀ ਹੈ ਪਾਣੀ ਤੋਂ ਬਿਨਾਂ। ਇਸ ਤਰੀਕੇ ਨਾਲ ਨਜ਼ਰ ਆ ਰਿਹਾ ਕਿ ਅੱਜ ਬਾਦਲ ਪਰਿਵਾਰ ਦਾ ਉਹ ਜਿਹੜਾ ਨਿੱਜੀ ਅਕਾਲੀ ਦਲ ਹੈਗਾ, ਉਹ ਇਸ ਤਰੀਕੇ ਦੇ ਨਾਲ ਨਜ਼ਰ ਆਉਂਦਾ ਪਿਆ ਹੈ। ਪਿਛਲੇ ਦਿਨੀ ਅਕਾਲ ਤਖਤ ਸਾਹਿਬ ਤੋਂ ਸਜ਼ਾਵਾਂ ਲੱਗੀਆਂ, ਉਸ ਤੋਂ ਬਾਅਦ ਹਲਚਲ ਹੁੰਦੀ ਹੈ, ਸੁਖਬੀਰ ਬਾਦਲ ਹੋਰੀ ਉੱਥੇ ਸੇਵਾਵਾਂ ਕਰਦੇ ਨੇ, ਨਰੈਣ ਸਿੰਘ ਚੌੜਾ ਹੋਰੀ ਉੱਥੇ ਐਕਸ਼ਨ ਕਰਦੇ ਨੇ, ਹੋਰ ਵੀ ਬਹੁਤ ਸਾਰਾ ਕੁਝ ਜਿਹੜਾ ਹੈ ਉਹ ਹੋਇਆ। ਸੋ ਹੁਣ ਆਪਾਂ ਭਵਿੱਖ ਕਿਵੇਂ ਦੇਖਦੇ ਹਾਂ ਕਿ ਵਾਕਈ ਸੁਖਬੀਰ ਸਿੰਘ ਬਾਦਲ ਦੁਬਾਰਾ ਇੱਕ ਤਾਮਝਾਮ ਵੱਡਾ ਖੜਾ ਕਰ ਲੈਣਗੇ, Punjab ਨੂੰ ਰਿਪਰੈਜ਼ੈਂਟ ਕਰਨਗੇ? ਜੇ ਉਹ ਨਹੀਂ ਕਰਨਗੇ ਫਿਰ ਕੌਣ ਕਰਨਗੇ? ਇਹ ਸਾਰੇ ਸਵਾਲ ਨੇ ਇਸ ਵੇਲੇ, ਬੜੇ ਵੱਡੇ ਸਵਾਲ ਹੈ ਕਿ ਜੇ ਉਹ ਪੰਥਕ ਪਾਰਟੀ ਨਹੀਂ ਕਰੇਗੀ ਤਾਂ ਹੋਰ ਕੌਣ ਕਰੇਗਾ? ਵੈਸੇ ਇੱਕ ਪਾਸੇ ਹੁਣ ਬਾਪੂ ਤਰਸੇਮ ਸਿੰਘ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੇ, ਉਹਨਾਂ ਨੇ ਵੀ ਕਿਹਾ ਕਿ 14 ਜਨਵਰੀ ਨੂੰ ਐਲਾਨ ਹੋਣ ਜਾ ਰਿਹਾ ਰਾਜਨੀਤਿਕ ਪਾਰਟੀ ਦਾ। ਇਹਦੇ ਉੱਤੇ ਵੀ ਬਹੁਤ ਐਲੀਗੇਸ਼ਨ ਇਹ ਆ ਜਾਂਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਤਾਂ ਖਾਲਸਾ ਰਾਜ ਦੀ ਗੱਲ ਕਰਦੇ ਆ ਤੇ ਫਿਰ ਹੁਣ ਰਾਜਨੀਤਿਕ ਪਾਰਟੀ ਵਾਲੇ ਪਾਸੇ ਕਿੱਥੋਂ ਤੁਰ ਪਏ? ਸੋ ਆਪਾਂ ਇਹ ਸਾਰੇ ਵਿਸ਼ੇ ਦੇ ਉੱਤੇ ਗੱਲ ਕਰਾਂਗੇ। ਸਾਡੇ ਨਾਲ ਭਾਈ ਕੁਲਦੀਪ ਸਿੰਘ ਜੀ ਦਿਓਲ, ਪ੍ਰੈਜ਼ੀਡੈਂਟ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਇੰਗਲੈਂਡ ਜੁੜੇ ਹੋਏ ਨੇ। ਆਓ welcome ਕਰੀਏ ਭਾਈ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਭਾਈ ਸਾਹਿਬ, ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਗੇਂਦ ਤੁਹਾਡੇ ਪਾਲੇ ਦੇ ਵਿੱਚ ਸੁੱਟਦਾ ਹਾਂ। ਤੁਸੀਂ ਇਹ ਦੱਸੋ ਕਿ ਕੀ ਚੱਲ ਰਿਹਾ Punjab 'ਚ, ਸੁਖਬੀਰ ਬਾਦਲ, ਭਾਈ ਅੰਮ੍ਰਿਤਪਾਲ ਸਿੰਘ, Punjab ਦੀ ਸਿਚੁਏਸ਼ਨ, ਇਹ ਸਾਰੇ ਉੱਤੇ ਆਪਾਂ ਗੱਲਬਾਤ ਕਰਦੇ ਹਾਂ।
ਸੋ ਹਾਂਜੀ ਭਾਈ ਸਾਹਿਬ ਜੀ, ਦੇਖੋ, ਸੋ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਤਾਂ ਆਪਾਂ ਦੇਖ ਹੀ ਲਿਆ, ਬੜੇ ਵੱਡੇ ਨੰਬਰਾਂ ਦੀਪ ਤੋਂ ਬਾਅਦ ਤੁਸੀਂ ਗੱਲ ਕਰੋ ਤਾਂ ਜਿਹੜੀ ਸੰਤਾਂ ਦੀ ਗੱਲ ਸੀ, ਜਿਹੜੀ 35-40 ਸਾਲਾਂ ਬਾਅਦ ਚੰਗੀ ਤਰ੍ਹਾਂ ਚੱਕੀ ਗਈ, ਦੀਪ ਨੇ ਚੱਕੀ, ਫਿਰ ਉਦੋਂ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੇ ਚੱਕੀ। ਉਹਨਾਂ ਨੇ ਖਾਲਸਾ ਵਹੀਰਾਂ ਚਲਾਈਆਂ, ਅੰਮ੍ਰਿਤ ਸੰਚਾਰ ਵੱਡੀਆਂ ਪੱਧਰਾਂ ਤੇ ਹੋਏ, ਜਿਹੜਾ ਡਰੱਗਸ ਦਾ ਸੀਗਾ ਉਹ ਬੰਦ ਹੋ ਰਿਹਾ ਸੀਗਾ। ਸੋ ਇਹ ਸਰਕਾਰਾਂ ਨੂੰ, ਏਜੰਸੀਆਂ ਨੂੰ ਚੰਗਾ ਨਹੀਂ ਲੱਗਿਆ, ਉਹਨਾਂ ਨੇ ਚੱਕ ਕੇ ਉਹਨਾਂ ਨੂੰ ਜੇਲ੍ਹ 'ਚ ਸੁੱਟਤਾ। ਉੱਥੇ ਜਾ ਕੇ ਐਮਪੀ ਜਿੱਤ ਜਾਂਦੇ ਆ। ਆਪਾਂ ਇਹ ਸੋਚਿਆ ਸੀ ਐਮਪੀ ਜਿੱਤ ਕੇ ਬਾਹਰ ਆਉਗੇ। ਹੁਣ ਇਹ ਚੀਜ਼ ਹੋ ਸਕਦੀ ਹੈ, ਆਪਾਂ ਕਹਿ ਸਕਦੇ ਹਾਂ ਸਿੱਖੀ ਤੌਰ ਤੇ ਵੀ ਨੀਤੀਆਂ ਵਰਤਣੀਆਂ ਚਾਹੀਦੀਆਂ ਆਪਣਾ ਐਂਡ ਗੋਲ ਆਪਣਾ ਜਿੱਤਣ ਲਈ। ਸੋ ਉਹਨਾਂ ਨੇ ਕੀ ਕੀਤਾ, ਉਹ ਹਾਂ ਐਮਪੀ ਬਣ ਗਏ। ਐਮਪੀ ਬਣਨ ਤੋਂ ਬਾਅਦ ਉਹਨਾਂ ਨੂੰ ਫੇਰ ਨਹੀਂ ਬਾਹਰ ਆਉਣ ਦਿੱਤਾ ਜਾ ਰਿਹਾ। ਮੈਂ ਵੀ ਦੇਖਿਆ ਮੀਡੀਆ 'ਚ ਤੇ ਉੱਥੇ ਵੀ ਗਰਾਊਂਡ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਹਾਂਜੀ ਵੀ ਪਾਰਟੀ ਬਣ ਜਾਵੇ। ਇਹਦੇ ਚ ਸਾਰੇ ਚੱਲਣ ਦੇ ਦੌਰਾਨ ਆਪਾਂ ਹਾਂਜੀ ਉਹ ਦੇਖਿਆ ਕਿ 2 ਦਸੰਬਰ 2024 ਨੂੰ ਜਿਹੜੇ ਅਕਾਲ ਤਖਤ ਸਾਹਿਬ ਤੇ ਜਿਹੜਾ ਐਕਸ਼ਨ ਹੋਇਆ, ਤੁਸੀਂ ਕਹਿ ਸਕਦੇ ਹੋ, ਉਹ ਅਸੀਂ ਫੁੱਲ ਸਪੋਰਟ ਦਿੱਤੀ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਵੱਲੋਂ, ਜਥੇਦਾਰਾਂ ਨੂੰ ਵੀ, ਸਿੰਘ ਸਾਹਿਬਾਂ ਨੂੰ, ਤਖਤ ਸਾਹਿਬਾਂ ਨੂੰ, ਕਿਉਂਕਿ ਉਹਨਾਂ ਨੇ ਉਹ ਲੈਵਲ ਜਿਹੜਾ ਸੀ ਦੁਬਾਰਾ ਬਹਾਲ ਕਰਨ ਦੀ ਕੋਸ਼ਿਸ਼ ਤੁਸੀਂ ਕਹਿ ਸਕਦੇ ਹੋ, ਤੇ ਕਾਫੀ ਹੱਦ ਤੱਕ ਉਹ ਪਾਸ ਵੀ ਹੋ ਗਈ ਵੀ ਚੀਜ਼। ਹਾਂ ਵੀ ਇਹਨਾਂ ਨੇ ਜਿਹੜਾ ਨਹੀਂ ਇਹਨਾਂ ਨੇ ਆਪਾਂ ਗੱਲਾਂ ਸੁਣਦੇ ਸੀ ਕਿ ਇਹ ਵਰਕਰ ਨੇ ਅਕਾਲ ਤਖਤ ਸਾਹਿਬ ਨੂੰ, ਤਖਤ ਸਾਹਿਬਾਂ ਨੂੰ ਇਹ ਆਰਡਰ ਕਰਦੇ ਹਨ। ਇਹ ਚੀਜ਼ਾਂ ਜਿਹੜੀਆਂ ਸੀਗੀਆਂ ਕੁਛ ਹੱਦ ਤੱਕ ਇਹ ਆਪਾਂ ਨੂੰ ਦਿਸਣ ਲੱਗ ਗਿਆ ਵੀ ਹਾਂ ਵੀ ਜਥੇਦਾਰ ਸਾਹਿਬ ਕੰਮ ਕਰ ਸਕਦੇ, ਇਦਾਂ ਦੀਆਂ ਸੇਵਾਵਾਂ ਕਰ ਸਕਦੇ। ਇਹਨਾਂ ਨੂੰ ਇਹ ਜਿਹੜੇ ਬਾਦਲ ਐਂਡ ਕੋ ਆ, ਜਿਹੜੀਆਂ ਸਜ਼ਾਵਾਂ ਲੱਗੀਆਂ, ਜਿਹੜੀ ਉਹ ਸੇਵਾ ਦੀ ਗੱਲ ਕਰੀਏ, ਸੇਵਾ ਸਜ਼ਾ ਨਹੀਂ ਹੁੰਦੀ। ਸੋ ਉਹਦੇ ਨਾਲ ਆਪਾਂ ਫੁੱਲੀ ਐਗਰੀ ਨਹੀਂ ਕਰਦੇ, ਪਰ ਫੇਰ ਵੀ ਜਿਹੜੇ ਜਥੇਦਾਰ ਸਾਹਿਬ ਹੁਣਾਂ ਨੇ ਜਿਹੜਾ ਐਕਸ਼ਨ ਲਿਆ, ਇਹ ਕਾਫੀ ਟਾਈਮ ਬਾਅਦ ਅਨਪ੍ਰੈਸੀਡੈਂਟਡ ਹੈ, ਜਾਣੀ ਨਹੀਂ ਹੋਇਆ, ਕਾਫੀ ਟਾਈਮ ਹੋ ਗਿਆ ਹਨਾ। ਸੋ ਇਹ ਆਪਾਂ ਇਹਨਾਂ ਦੀ ਸਪੋਰਟ ਕੀਤੀ ਵੀ ਹਾਂ ਵਧੀਆ ਹੋ ਰਿਹਾ, ਪਰ ਤੁਸੀਂ ਉਦੋਂ ਬਾਅਦ ਦੇਖੋ ਕੀ ਹੋਇਆ ਕਿ ਜਿਹੜਾ ਤਾਂ ਉਹ ਐਕਸ਼ਨ ਹੋਇਆ ਨਰੈਣ ਸਿੰਘ ਚੌਰਾ ਸਾਹਿਬ ਵੱਲੋਂ, ਭਾਈ ਨਰੈਣ ਸਿੰਘ ਚੌਰਾ ਸਾਹਿਬ ਵੱਲੋਂ, ਜਿਹੜੇ ਕਿ ਬਹੁਤ ਪਹਿਲਾਂ ਦੇ ਹੀ ਸੰਘਰਸ਼ ਦੇ ਵਿੱਚੋਂ ਨਿਕਲ ਕੇ ਆਏ ਹਨ ਸਿੰਘ, ਤੇ ਉਹ ਉਹੋ ਜਿਹੀ ਸੋਚ ਰੱਖਦੇ ਹਨ ਵੀ ਕੌਮੀ ਘਰ ਦੀ ਕਹਿ ਲਓ, ਸਿੱਖ ਸੋਵਰਨਿਟੀ ਨੂੰ ਜਾਣੀ ਬਹਾਲ ਕਰਨਾ ਚਾਹੁੰਦੇ। ਉਹਨਾਂ ਨੇ ਉੱਥੇ ਐਕਸ਼ਨ ਕਰਨ ਦੀ ਕੋਸ਼ਿਸ਼ ਕੀਤੀ ਹੈ ਨਾ। ਸੋ ਉਹਦੇ ਦੋ ਪੱਖ ਨੇ। ਇੱਕ ਤਾਂ ਹੈ ਕਿ ਅਕਾਲ ਤਖਤ ਸਾਹਿਬ ਦੀ ਉਦੋਂ ਬਹੁਤ ਆਵਾਜ਼ ਚੱਕੀ ਗਈ ਸੀਗੀ ਤੇ ਸੰਗਤਾਂ 'ਚ ਰਿਸਪੈਕਟ ਵੱਧ ਰਹੀ, ਪਬਲਿਕ 'ਚ ਵੀ। ਤੁਸੀਂ ਨਾ ਇੰਡੀਅਨ ਚੈਨਲ ਵੀ ਦੇਖੋ, ਉਹਦੇ ਤੇ ਵੀ ਗੱਲ ਏਦਾਂ ਕੀਤੀ ਜਾ ਰਹੀ ਸੀ ਵੀ ਕਿਉਂ ਅਕਾਲ ਤਖਤ ਸਾਹਿਬ ਤੇ ਜਥੇਦਾਰ ਸਾਹਿਬਾਂ ਦਾ ਸਟੇਟਸ ਕੀ ਹੈ। ਉਹ ਹੋਣ ਦਾ ਐਕਸ਼ਨ ਹੋਣ ਦਾ ਗੱਲ ਹੋਰ ਹੀ ਪਾਸੇ ਚਲੇ ਗਈ। ਪਰ ਆਪਾਂ ਫੇਰ ਵੀ ਅੰਡਰਸਟੈਂਡ ਕਰਦੇ ਹਾਂ, ਆਪਾਂ ਵਾਇਲੈਂਸ ਨੂੰ ਪ੍ਰਮੋਟ ਨਹੀਂ ਕਰਦੇ, ਪਰ ਆਪਾਂ ਇਹ ਅੰਡਰਸਟੈਂਡ ਕਰਦੇ ਹਾਂ ਕਿ ਸਿੱਖਾਂ ਨੂੰ 95% ਮੈਂ ਕਹਿੰਦਾ ਸਿੱਖਾਂ ਨੂੰ ਇਹ ਲੱਗਿਆ ਕਿ ਜਿਹੜੀਆਂ ਇਹ ਸਜ਼ਾਵਾਂ ਇਨਫ ਨਹੀਂ ਗੀਆਂ। ਸੰਗਤਾਂ ਚਾਹੁੰਦੀਆਂ ਸੀਗੀਆਂ ਕਿ ਜਿਹੜੇ ਬਾਦਲ ਆ, ਜਿਹੜੇ ਸੁਖਬੀਰ ਬਾਦਲ ਖਾਸ ਕਰਕੇ ਤੇ ਉਹਨਾਂ ਦੇ ਨਾਲ ਦੇ, ਉਹਨਾਂ ਨੂੰ ਐਕਸਪੈਲ ਕੀਤਾ ਜਾਵੇ ਪੰਥ ਚੋਂ, ਜਾਣੀ ਐਕਸਕਮਿਊਨੀਕੇਟ ਕਹਿ ਲਓ, ਛੇਕਣਾ ਕਹਿ ਲਓ। ਉਹ ਚਾਹੁੰਦੇ ਸੀ ਇਹਨਾਂ ਨੂੰ ਬੈਨ ਕੀਤਾ ਜਾਵੇ ਪੋਲਿਟਿਕਸ ਤੋਂ।
ਉਹ ਹੁਣ ਜੇ ਆਪਾਂ ਦੇਖੀਏ, ਫਾਸਟ ਫੋਰਵਰਡ ਕਰਕੇ ਦੇਖੀਏ, ਉਹ ਕੁਛ ਕੁ ਗੱਲਾਂ ਹੁਣ ਸਹੀ ਲੱਗਦੀਆਂ, ਕਿਉਂਕਿ ਇਹਨਾਂ ਨੇ ਜਿਹੜੇ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮਨਾਮੇ ਸੀ, ਫਖਰੇ ਕੌਮ ਦੀ ਗੱਲ ਕਰ ਲਓ, ਉਹ ਨਹੀਂ ਕਹਿੰਦੇ ਸ਼ਾਇਦ ਹਜੇ ਵਾਪਸ ਆਇਆ। ਜਿਹੜੀਆਂ ਇਹਨਾਂ ਦੇ ਅਸਤੀਫੇ ਲੈਣੇ ਸੀ, ਉਹ ਨਹੀਂ ਹੋਏ। ਜਿਹੜੇ 7 ਮੈਂਬਰੀ ਕਮੇਟੀ ਬਹਾਲ ਕਰਨੀ ਸੀ, ਉਹਨਾਂ ਤੇ ਵੀ ਇਹਨਾਂ ਨੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ। ਜਿਹੜੀ ਬੀਬੀ ਸਤਵੰਤ ਕੌਰ ਹੈ, ਜਿਹੜੀ ਸ਼ਹੀਦ ਭਾਈ ਅਮਰੀਕ ਸਿੰਘ ਹੋਣਾਂ ਦੀ ਬੇਟੀ ਹਨ, ਉਹਨਾਂ ਤੇ ਇਹਨਾਂ ਨੇ ਅਟੈਕ ਕੀਤਾ, ਉਹਨਾਂ ਨੂੰ ਪੁਲਿਸ ਉਹ ਤੋਂ ਹਰੈਸ ਕਰ ਰਹੀ ਸੀਗੀ। ਤੇ ਹੋਰ ਹੋਰ ਕਈ ਚੀਜ਼ਾਂ ਜਿਹੜੀਆਂ ਜਾਣੀ ਹੋਣੀਆਂ ਚਾਹੀਦੀਆਂ ਸੀ, ਨਹੀਂ ਹੋਈਆਂ। ਇਹਨਾਂ ਨੇ ਸਮਾਂ ਤੇ ਚੱਕ ਕੇ ਜਥੇਦਾਰ ਹਰਪ੍ਰੀਤ ਸਿੰਘ ਹੁਣਾਂ ਤੇ ਵੀ ਐਲੀਗੇਸ਼ਨਾਂ ਦੁਬਾਰਾ ਲਾਤੀਆਂ, ਜਿਹੜੀਆਂ ਬਹੁਤ ਸਾਲਾਂ ਦੀਆਂ ਐਲੀਗੇਸ਼ਨਾਂ ਸੀ, ਜਾਣ ਕੇ ਅਟੈਕ ਕੀਤਾ ਜਾ ਰਿਹਾ। ਮੈਨੂੰ ਇਹ ਲੱਗਿਆ, ਸੰਗਤਾਂ ਨੂੰ ਇਹ ਲੱਗਦਾ, ਜੇ ਸਾਡਾ ਓਪੀਨੀਅਨ ਦੱਸਿਓ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਤੋਂ, ਇਹ ਸੀ ਸਾਨੂੰ ਲੱਗਿਆ ਕਿ ਜਾਣ ਬੁੱਝ ਕੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਜਿਹੜਾ ਜਥੇਦਾਰ ਸਿੰਘ ਸਾਹਿਬ ਬੋਲੂਗਾ, ਤਖਤ ਸਾਹਿਬ ਬੋਲੂਗੇ, ਅਸੀਂ ਆਹ ਕਰਾਂਗੇ ਤੁਹਾਡੇ ਨਾਲ। ਸੋ ਇੱਕ ਕਿਸਮ ਦੀ ਤੁਸੀਂ ਵਾਰਨਿੰਗ ਸਮਝ ਲਓ, ਕੁਛ ਸਮਝ ਲਓ। ਸੋ ਉਹ ਜਿਹੜਾ ਨਰੈਣ ਸਿੰਘ ਚੌਰਾ ਸਾਹਿਬ ਦਾ ਜਿਹੜਾ ਐਕਸ਼ਨ ਸੀਗਾ, ਉਹਦੇ 'ਚ ਵੀ ਇਹਨਾਂ ਨੇ ਐਸਜੀਪੀਸੀ ਨੇ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਵੀ ਪੰਥ ਚੋਂ ਛੇਕ ਦਿੱਤਾ ਜਾਵੇ, ਐਕਸਕਮਿਊਨੀਕੇਟ ਕਰ ਦਿੱਤਾ ਜਾਵੇ। ਉਹ ਤਾਂ ਚਲੋ ਹੁਣ ਸੁਣਨ ਚ ਆ ਰਿਹਾ ਕਿ ਉਹ ਚੀਜ਼ ਨਹੀਂ ਹੋਈ, ਉਹ ਕੈਂਸਲ ਹੋ ਗਈ।
ਰੱਦ ਕਰ ਦਿੱਤੀ ਗਈ।
ਹਾਂਜੀ। ਸੋ ਪਰ ਕਹਿਣ ਦਾ ਭਾਵ ਇਹ ਆ ਵੀ ਅੱਜ ਅਸੀਂ ਕਿੱਥੇ ਖੜੇ ਆ। ਅੱਜ ਅਸੀਂ ਉੱਥੇ ਖੜੇ ਆ ਕਿ ਵਾਕਈ ਸੁਖਬੀਰ ਬਾਦਲ ਨੂੰ ਐਕਚੁਅਲੀ ਐਕਸਕਮਿਊਨੀਕੇਟ ਹੀ ਕਰਨਾ ਬੈਸਟ ਸੀ, ਪੋਲਿਟਿਕਸ ਚੋਂ ਬੈਨ ਹੀ ਕਰਨਾ ਬੈਸਟ ਸੀ, ਕਿਉਂਕਿ ਇਹਨਾਂ ਨੇ ਜਿਹੜਾ ਇਹਨਾਂ ਦਾ ਨਹੀਂ ਤਾਂ ਹੋਲਡ ਆ ਨਾ, ਜਿਹੜੇ ਸਿੱਖੀ ਤੇ ਕਹਿ ਲਓ, ਸਾਡੇ ਤਖਤ ਸਾਹਿਬ ਤੇ ਜਥੇਦਾਰ ਸਾਹਿਬਾਂ ਤੇ, ਇਹਨਾਂ ਨੇ ਤਾਂ ਉਹੀ ਕੋਸ਼ਿਸ਼ ਕਰਨੀ ਆ ਵੀ ਅਸੀਂ ਇਦਾਂ ਹੀ ਪੇਸ਼ ਕਰੀਏ, ਸਾਡੇ ਵਰਕਰ ਨੇ ਉਹ ਕਰੂਗੇ ਜਿਹੜੇ ਅਸੀਂ ਚਾਹੁੰਦੇ ਆ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ, Punjab ਦਾ ਵਿੱਚ ਭਵਿੱਖ ਕੀ ਵੇਖਦੇ ਹੋ ਤੁਸੀਂ? ਇਹ ਤਾਂ ਪਾਰਟੀ ਹੋ ਗਈ ਇੱਕ, ਅੱਜ ਇਹਨਾਂ ਦੇ ਹਾਲਾਤ ਦੇਖ ਕੇ ਲੱਗਦਾ ਨਹੀਂ ਕਿ ਇਹ 10, 15, 20 ਸਾਲ ਉੱਠ ਸਕਣਗੇ। ਸੋ ਉਸ ਤੋਂ ਬਾਅਦ ਕੀ ਹੋਏਗਾ ਉਹ ਗੱਲ ਵੱਖਰੀ ਹੈ। ਉਸ ਤੋਂ ਇਲਾਵਾ ਜਿਹੜੀ ਕੋਈ ਧਿਰ ਦੇਖਦੇ ਹੋ Punjab ਦੇ ਵਿੱਚ ਇਸ ਵੇਲੇ ਆ ਰਹੀ ਹੈ, ਉਹ Punjab ਨੂੰ ਅੱਗੇ ਲੈ ਕੇ ਜਾਏਗੀ, ਲਿਜਾ ਸਕਦੀ ਵੀ ਹੈ ਕਿ ਨਹੀਂ, ਇਹਨੂੰ ਕਿਵੇਂ ਦੇਖਦੇ ਹੋ?
ਭਾਈ ਸਾਹਿਬ ਜੀ ਦੇਖੋ, ਸੋ ਅਸੀਂ ਇੱਥੋਂ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਤੋਂ ਜਥੇਦਾਰ ਸਾਹਿਬਾਂ ਦੀ ਵੀ ਸਪੋਰਟ ਉਹਨਾਂ ਦਿਨਾਂ 'ਚ ਕਾਫੀ ਕੀਤੀ, ਜਦੋਂ ਜਥੇਦਾਰ ਹਰਪ੍ਰੀਤ ਸਿੰਘ ਉਹਨਾਂ ਤੇ ਪਹਿਲਾਂ ਵੀ ਅਟੈਕ ਹੋ ਰਿਹਾ ਸੀਗਾ, ਜਦੋਂ ਵਲਟੋਹਾ ਅਟੈਕ ਕਰ ਰਿਹਾ ਸੀਗਾ, ਉਦੋਂ ਵੀ ਆਪਾਂ ਸਪੋਰਟ ਕੀਤੀ ਸੀ। ਫਿਰ ਆ 2 ਤਰੀਕ ਨੂੰ ਜਿਹੜੇ ਫੈਸਲੇ, ਉੱਥੋਂ ਵੀ ਸਪੋਰਟ ਕੀਤੀ, ਜਦੋਂ ਉਹਨਾਂ ਅਟੈਕ ਕੀਤਾ ਗਿਆ ਉੱਥੇ ਵੀ ਸਪੋਰਟ ਕੀਤੀ। ਅਸੀਂ ਐਸਜੀਪੀਸੀ ਦੀ ਵੀ ਸਪੋਰਟ ਕਰਦੇ ਹਾਂ, ਕਿਉਂਕਿ ਇਹ ਸਾਡੀ ਪੰਥਕ ਕਹਿ ਸਕਦੇ ਸੰਸਥਾ, ਸਾਡੇ ਤਖਤ ਸਾਹਿਬ ਆਪਣੇ ਪੰਥ ਦੇ, ਜਥੇਦਾਰ ਵੀ ਸਾਡੇ ਪੰਥ ਦੇ, ਪਰ ਜਿਹੜੀ ਪਾਰਟੀ ਵੀ ਆ ਨਾ akali ਦਲ, ਉਹ ਵੀ ਆਪਣੀ ਹੋਈ ਆ। ਪਰ ਇਹ ਜਿਹੜੇ ਵਿਅਕਤੀ ਆ ਨਾ, ਜਿਹੜਾ ਇਹ ਸਰਕਲ ਆ, ਉਹ ਇਹਨਾਂ ਤੋਂ ਦੂਰ ਕਰਨਾ ਪਊ। ਸੋ 14 ਜਨਵਰੀ 2024 ਨੂੰ ਅਸੀਂ ਇੱਥੇ ਗੁਰੂ ਨਾਨਕ ਗੁਰਦੁਆਰਾ ਸਮੇਤ ਇੱਕ ਸਾਂਝਾ ਕਾਨਫਰੰਸ ਰੱਖਿਆ ਸੀ। ਉੱਥੇ ਕਈ ਮਤੇ ਪਾਸ ਕੀਤੇ ਗਏ ਸੀ। ਇੱਕ ਤਾਂ ਸੀ ਫਖਰੇ ਕੌਮ ਵਾਪਸ ਆਵੇ, ਇਹਨਾਂ ਤੋਂ ਖੋਹੀਏ, ਕਿਉਂਕਿ ਉਦੋਂ ਜਥੇਦਾਰ ਸ਼ਹੀਦ ਸਿੰਘ ਸਾਹਿਬ ਜਥੇਦਾਰ ਗੁਰਦੇਵ ਸਿੰਘ ਕੌਂਕੇ ਹੁਣਾਂ ਦੀ ਰਿਪੋਰਟ ਆਈ ਸੀ ਕਿ ਵਾਕਈ ਇਹਨਾਂ ਨੇ ਦਬਾ ਕੇ ਰੱਖੀ ਰਿਪੋਰਟ, ਇਹਨਾਂ ਨੇ ਵੀ, ਸਰਕਾਰਾਂ, ਏਜੰਸੀਆਂ ਨੇ, ਪੁਲਿਸ ਨੇ, ਤੇ ਉਦੋਂ ਬੜਾ ਰੋਸ ਸੀਗਾ। ਸੋ ਉਦੋਂ ਇਹ ਮਤੇ ਪਾਸ ਹੋਏ ਸੀਗੇ ਕਿ ਇਹਨਾਂ ਤੋਂ, ਜੇ ਮੈਂ ਥੋੜ੍ਹਿਆਂ ਚ ਦੱਸ ਦੇਵਾਂ, ਥੋੜੇ ਸ਼ਬਦਾਂ ਚ, ਕਾਫੀ ਕੁਛ ਉਦੋਂ ਪਾਸ ਹੋਏ ਸੀ, ਪਰ ਮਤੇ ਇਦਾਂ ਦੇ ਪਾਸ ਹੋਏ ਸੀ: ਫਖਰੇ ਕੌਮ ਇਹਨਾਂ ਤੋਂ ਵਾਪਸ ਲਿਆ ਜਾਵੇ, ਇਹਨਾਂ ਨੂੰ ਐਸਜੀਪੀਸੀ ਤੋਂ, Akali ਦਲ ਤੋਂ ਦੂਰ ਕੀਤਾ ਜਾਵੇ ਜਿਹੜੇ ਇਹਨਾਂ ਦੇ ਨਾਲ ਦੇ ਆ, ਤੇ ਇਹਨਾਂ ਨੂੰ ਸੁਖਬੀਰ ਬਾਦਲ ਹੁਣਾਂ ਨੂੰ ਸਜ਼ਾਵਾਂ ਲੱਗਣ ਤੇ ਪੁਲਿਸ ਵੱਲੋਂ ਵੀ ਇਨਵੈਸਟੀਗੇਟ ਕੀਤਾ ਜਾਵੇ, ਲਾਅ ਐਂਡ ਆਰਡਰ ਤੌਰ ਤੇ ਵੀ ਇਨਵੈਸਟੀਗੇਟ ਕੀਤਾ ਜਾਵੇ, ਜਿਹੜੇ ਬੇਅਦਬੀ ਦੇ ਮਸਲੇ ਵੀ ਆ, ਹੋਰ ਜਿੰਨਾ ਕੁਛ ਕਾਫੀ ਕੁਛ ਸੀਗਾ ਹਨਾ। ਤੇ ਉਹ ਦੇਖੋ ਸਾਲ ਬਾਅਦ ਉਹ ਚੀਜ਼ਾਂ ਆਪਾਂ ਨੂੰ ਦਿਸਣ ਲੱਗ ਗਈਆਂ। ਕਹਿਣ ਦਾ ਮਤਲਬ ਇਹ ਆਪਾਂ ਨੂੰ ਆਵਾਜ਼ ਚੱਕਣੀ ਚਾਹੀਦੀ ਆ। ਸੋ ਇੱਕ ਵਾਰੀ ਫੇਰ ਮੈਂ ਕਹਿ ਦੇਵਾਂ ਕਲੈਰਿਟੀ ਲਈ, ਐਸਜੀਪੀਸੀ, Akali ਦਲ, ਆਪਣੇ ਤਖਤ ਸਾਹਿਬ, ਇਹ ਤਕੜੇ ਹੋਣੇ ਚਾਹੀਦੇ ਆ, ਪਰ ਇਹ ਉਨੇ ਚਿਰ ਤਕੜੇ ਨਹੀਂ ਹੋਣੇ ਜਿੰਨੇ ਚਿਰ ਆ ਸੁਖਬੀਰ ਬਾਦਲ ਹੁਣੀ ਆ ਨਾ, ਜਿਹੜੇ ਇਹ ਗੱਦਾਰ ਆ, ਇਹ ਜਿੰਨੇ ਚਿਰ ਦੂਰ ਨਹੀਂ ਹੁੰਦੇ।
ਬਿਲਕੁਲ ਬਿਲਕੁਲ, ਮਤਲਬ ਕਿ ਤੁਸੀਂ ਕਹਿੰਦੇ ਹੋ ਕਿ Akali ਦਲ ਹੀ ਆਉਣਾ ਚਾਹੀਦਾ ਹੈ, ਪਰ ਇਹ ਜਿਹੜੀ ਪਾਰਟੀ ਇੰਨੀ ਕੁ ਹੈਗੀ ਆ ਸਰਕਲ, ਇਹ ਬਾਹਰ ਹੋ ਜਾਣ, ਨੁਮਾਇੰਦੇ ਆਉਣ, ਪੰਥਕ ਆਉਣ, ਉਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਵੀ ਹੋ ਸਕਦੇ ਆ, ਹੋਰ ਵੀ ਹੋ ਸਕਦੇ ਨੇ ਸਿੰਘ। ਸੋ ਇੱਕ ਇਹ ਵੀ ਮੈਂ ਕਹਿੰਦਾ ਕਿ ਪੰਥਕ ਸੁਨੇਹਾ ਹੋਣਾ ਚਾਹੀਦਾ ਵੀ ਜਿੰਨੇ ਪੰਥਕ ਨੇ ਪੰਜਾਬ ਦੇ, ਆ ਕੇ ਰਲ ਮਿਲ ਕੇ ਉਹ ਇੱਕ ਪਾਰਟੀ ਦਾ ਜਿਹੜਾ ਹੈਗਾ ਉਹ ਐਲਾਨ ਕਰ ਦੇਣ, ਉਸ ਤੋਂ ਬਾਅਦ ਉਹ ਜਿੰਨਾ ਚਿਰ ਜੋ ਵੀ ਹੈ ਪੰਜਾਬ ਦੇ ਵਿੱਚ ਉਹ ਕਰਨ। ਸੋ ਇਹ ਸਾਰਾ ਕੁਝ ਜਿਹੜਾ ਹੈਗਾ ਕਿਤੇ ਨਾ ਕਿਤੇ ਐਲਾਨ ਹੋਣਾ ਚਾਹੀਦਾ। ਭਾਈ ਸਾਹਿਬ ਜੀ। ਜੀ।
ਬਿਲਕੁਲ ਜੀ, ਸੌਰੀ ਮੈਂ ਤੁਹਾਡੀ ਗੱਲ ਕੱਟਣੀ ਨਹੀਂ ਸੀ ਚਾਹੁੰਦਾ। ਇੱਕ ਹੋਰ ਵੀ ਆਪਾਂ ਜੇ ਕੋਈ ਹੋਰ ਵੀ ਪਾਰਟੀ ਆ, ਕੋਈ ਵਧੀਆ ਕੰਮ ਕਰਦੀ ਆ, ਜੇ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਉਹਨਾਂ ਦਾ ਜਿਹੜੇ ਸਿੰਘ ਹਨ, ਜੇ ਉਹ ਹੋਰ ਪਾਰਟੀ ਵੀ ਬਣਾਉਂਦੇ, ਉਹਨਾਂ ਦਾ ਵੀ ਆਪਾਂ ਵਿਰੋਧ ਨਹੀਂ ਕਰਨਾ। ਜਿਹੜਾ ਵੀ ਕੰਮ ਵਧੀਆ ਕਰਦਾ ਉਹ ਵਧੀਆ ਚੀਜ਼ ਹੀ ਹੈ, ਕਿਉਂਕਿ ਜਿਹੜੀ ਐਸਜੀਪੀਸੀ ਦੀ ਜਾਂ Akali ਦਲ ਦੀ ਗੱਲ ਹੈ, ਇਹ ਆਪਾਂ ਨੂੰ ਪਤਾ ਨਹੀਂ ਨਾ ਇਹ ਐਕਚੁਅਲੀ ਕਦੋਂ ਇਹਨਾਂ ਨੇ ਦੂਰ ਹੋਣਾ ਉਸ ਚੀਜ਼ ਤੋਂ। ਜਿੰਨੇ ਚਿਰ ਇਹ ਉੱਥੇ ਕਾਬਜ ਨੇ, ਉਨਾ ਚਿਰ ਤਾਂ ਇਹਨਾਂ ਨੇ ਆਪਦੀਆਂ ਹੀ ਮਨਮਾਨੀਆਂ ਚਲਾਈ ਜਾਣੀਆਂ। ਸੋ ਹੋ ਸਕਦਾ ਆਪਣੇ ਹੋਰ ਸਿੰਘ ਵੀ, ਜਿੱਦਾਂ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦਾ ਪਰਿਵਾਰ ਆ, ਉਹਨਾਂ ਦੇ ਨਾਲ ਦੇ ਸਿੰਘ ਆ, ਸ਼ਾਇਦ ਇਹ ਸੋਚਣ ਵੀ ਅਲੱਗ ਪਾਰਟੀ ਹੋਈ ਇਸ ਚੀਜ਼ ਦਾ ਹੱਲ ਹੋਵੇ। ਹਾਂਜੀ।
ਬਹੁਤ ਧੰਨਵਾਦ ਕਰਦਾ ਭਾਈ ਸਾਹਿਬ ਤੁਹਾਡਾ।
ਧੰਨਵਾਦ ਜੀ। ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਕੋ, ਅੱਜ ਦੀ ਇਹ ਜਿਹੜੀ ਇੱਕ ਵਿਸ਼ਾ ਜਿਹੜਾ ਸੀਗਾ ਚੁਣਿਆ ਆਪਾਂ, ਪੰਜਾਬ ਦੇ ਵਿੱਚ ਰਾਜਨੀਤੀ ਕਿਹੋ ਜਿਹੀ ਹੋਣੀ ਚਾਹੀਦੀ ਹੈ ਤੇ ਕੀ ਹਾਲਾਤ ਜਿਹੜੇ ਨੇ ਇਸ ਵੇਲੇ ਬਣੇ ਹੋਏ ਆ, ਸੋ ਉਹਦੇ ਉੱਤੇ ਆਪਾਂ ਗੱਲਬਾਤ ਕੀਤੀ। ਆਸ ਕਰਦਾ ਤੁਸੀਂ ਇਸ ਪ੍ਰੋਗਰਾਮ ਨੂੰ ਪਸੰਦ ਕੀਤਾ ਹੋਵੇਗਾ। ਫੇਸਬੁੱਕ ਪੇਜ ਨੂੰ ਵੱਧ ਤੋਂ ਵੱਧ ਲਾਈਕ ਕਰੋ Pride Punjab TV ਨੂੰ, YouTube ਨੂੰ ਜਾ ਕੇ ਸਾਡਾ ਜਿਹੜਾ ਚੈਨਲ ਹੈਗਾ ਉਹ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸਾਡੀਆਂ ਵੀਡੀਓਜ਼ ਜਿਹੜੀਆਂ ਉਹ ਸ਼ੇਅਰ ਕਰੋ। ਮਿਲਦੇ ਹਾਂ ਫਿਰ ਕਿਸੇ ਨਵੇਂ ਪ੍ਰੋਗਰਾਮ ਦੇ ਵਿੱਚ। ਧੰਨਵਾਦ ਜੀ।